ਤੂੰ ਮੇਰੋ ਮੇਰ ਪਰਬਤ ਸੁਆਮੀ। ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ। ਜਨਮ ਜਨਮ ਕੀ ਮੈਲ ਗਈ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਜੁੜ ਕੇ ਸਤਿਗੁਰੂ ਜੀ ਦੀਆਂ ਅਸੀਸਾਂ ਬਖਸ਼ਿਸ਼ਾਂ ਦੇ ਪਾਤਰ ਬਣ ਰਹੇ ਗੁਰਮੁਖ ਪਿਆਰੇ ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਪਿਛਲੇ ਦਿਨਾਂ ਤੋਂ ਸਿੱਖ ਪੰਥ ਦਾ ਜੋ ਵਿਧੀ ਵਿਧਾਨ ਹੈ, ਜਿਹਨੂੰ ਆਪਾਂ ਸਿੱਖ ਰਹਿਤ ਮਰਯਾਦਾ ਕਹਿੰਦੇ ਹਾਂ, ਉਹਦੀ ਆਪਾਂ ਵਿਚਾਰ ਕਰ ਰਹੇ ਹਾਂ। ਆਓ ਅਗਲੇ ਜੋ ਪੰਥ ਦੇ ਫੈਸਲੇ ਹਨ ਉਹਨਾਂ ਨੂੰ ਸਮਝਣ ਦਾ ਯਤਨ ਕਰੀਏ। ਉਸ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਸਤਿਗੁਰਾਂ ਦੇ ਪਿਆਰ ਵਿੱਚ ਜੁੜ ਬੈਠੇ ਹੋ, ਇੱਕ ਵਾਰੀ ਬੇਨਤੀ ਕਰਨ ਤੇ ਸਾਰੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਦੀ ਰਹਿਣੀ, ਸਿੱਖ ਦੀ ਆਮ ਰਹਿਣੀ ਕਿਰਤ ਬਿਰਤ ਗੁਰਮਤਿ ਅਨੁਸਾਰ ਹੋਵੇ। ਗੁਰਮਤਿ ਇਹ ਹੈ, ਨੰਬਰ 1, ਇੱਕ ਅਕਾਲ ਪੁਰਖ ਤੋਂ ਛੁੱਟ ਕਿਸੇ ਦੇਵੀ ਦੇਵਤੇ ਦੀ ਉਪਾਸਨਾ ਨਹੀਂ ਕਰਨੀ। ਸਾਧ ਸੰਗਤ ਜੀ, ਇੱਕ ਬੇਨਤੀ ਕਰ ਰਿਹਾ, ਸੰਗਤ ਵਿੱਚ ਸਾਡੇ ਕੋਲ ਸਾਡੇ ਹਿੰਦੂ ਵੀਰ ਵੀ ਆਉਂਦੇ ਹਨ, ਸਿੰਧੀ ਸੰਗਤ ਵੀ ਆਉਂਦੀ ਹੈ। ਹਾਂ, ਜੋ ਸਿੱਖ ਹੈ ਇਹ ਸਿੱਖ ਦੀ ਮਰਯਾਦਾ ਹੈ, ਜੋ ਸਾਡਾ ਕਾਨੂੰਨ ਹੈ, ਸਾਡਾ ਵਿਧੀ ਵਿਧਾਨ ਹੈ।
ਤੇ ਜੋ ਗੁਰਬਾਣੀ ਸਾਨੂੰ ਬਖਸ਼ਿਸ਼ ਕਰਦੀ ਹੈ, ਜੇ ਗੁਰਬਾਣੀ ਪੜ੍ਹੋਗੇ ਸਾਰੀ ਵਿਆਖਿਆ ਇਹ ਗੁਰਬਾਣੀ ਦੇ ਵਿੱਚੋਂ ਲਈ ਗਈ ਹੈ। ਇੱਕ ਅਕਾਲ ਪੁਰਖ ਤੋਂ ਛੁੱਟ ਕਿਸੇ ਦੇਵੀ ਦੇਵਤੇ ਦੀ ਉਪਾਸਨਾ ਨਹੀਂ ਕਰਨੀ। ਆਪਣੀ ਮੁਕਤੀ ਦਾ ਦਾਤਾ ਇਸ਼ਟ ਕੇਵਲ 10 ਗੁਰੂ ਸਾਹਿਬਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ 10 ਗੁਰੂ ਸਾਹਿਬਾਨ ਦੀ ਬਾਣੀ ਨੂੰ ਮੰਨਣਾ। 10 ਗੁਰੂ ਸਾਹਿਬਾਨ ਨੂੰ ਇੱਕ ਜੋਤ ਦਾ ਪ੍ਰਕਾਸ਼ ਇੱਕੋ ਰੂਪ ਕਰਕੇ ਮੰਨਣਾ। ਇਹ ਆਪਾਂ ਇੱਥੇ ਤੱਕ ਵਿਚਾਰ ਕੱਲ੍ਹ ਕੀਤੀ ਸੀ। ਅੱਗੇ ਹੈ ਜਾਤ ਪਾਤ, ਛੂਤ ਛਾਤ, ਜੰਤਰ ਮੰਤਰ ਤੰਤਰ, ਸਗਨ ਤਿੱਥ ਮਹੂਰਤ ਗ੍ਰਹਿ ਰਾਸ, ਸਰਾਧ ਪਿੱਤਰ ਖਿਆ, ਪਿੰਡ ਪੱਤਲ ਦੀਵਾ, ਕਿਰਿਆ ਕਰਮ, ਹੋਮ ਜਗ ਤਰਪਣ, ਸਿਖਾ ਸੂਤ ਭੱਦਣ, ਇਕਾਦਸ਼ੀ ਪੂਰਨਮਾਸੀ ਆਦਿ ਦੇ ਵਰਤ, ਤਿਲਕ ਜੰਜੂ ਤੁਲਸੀ ਮਾਲਾ, ਗੌਰ ਮਠ ਮੜੀ, ਮੂਰਤੀ ਪੂਜਾ ਆਦਿ ਦਾ ਭਰਮ ਰੂਪ ਕਰਮਾਂ ਉੱਤੇ ਨਿਸ਼ਚਾ ਨਹੀਂ ਕਰਨਾ। ਪਰ ਸਾਧ ਸੰਗਤ ਜੀ, ਜਿੰਨੇ ਤੱਕ ਬਾਣੀ ਨੂੰ ਅਸੀਂ ਸਮਝਾਂਗੇ ਨਹੀਂ, ਜਿਸ ਬਾਣੀ ਨੇ ਦੁਨੀਆ ਨੂੰ ਇੱਕ ਕਰਨਾ ਸੀ, ਮਾਫ ਕਰਨਾ, ਅੱਜ ਪੰਜਾਬ ਦੀ ਧਰਤੀ ਦੇ ਉੱਪਰ ਇੱਕ ਇੱਕ ਪਿੰਡ ਦੇ ਵਿੱਚ ਪੰਜ ਪੰਜ ਗੁਰਦੁਆਰੇ ਬਣੇ ਆ ਔਰ ਜਾਤੀਆਂ ਦੇ ਨਾਮ ਤੇ ਬਣੇ ਆ। ਭਾਪਿਆਂ ਦਾ ਗੁਰਦੁਆਰਾ ਹੈ, ਇਹ ਜੱਟਾਂ ਦਾ ਗੁਰਦੁਆਰਾ ਹੈ, ਚਮਾਰਾਂ ਦਾ ਗੁਰਦੁਆਰਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਦੁਆਰੇ ਗਾਇਬ ਕਰ ਦਿੱਤਾ। ਜਾਤ ਪਾਤ, ਛੂਤ ਛਾਤ, ਜੰਤਰ ਮੰਤਰ ਤੰਤਰ, ਸਗਨ ਤਿੱਥ ਮਹੂਰਤ, ਬੜੇ ਵਹਿਮ ਲੋਕਾਂ ਦੇ ਵਿੱਚ ਵੀ ਆਹ ਮਹੂਰਤ ਚੰਗਾ ਹੁੰਦਾ, ਆਹ ਮਹੂਰਤ ਚੰਗਾ ਹੁੰਦਾ। ਗ੍ਰਹਿ ਤੇ ਉਹਨਾਂ ਨੇ ਤਾਂ ਨੌ ਗਏ ਸੀ, ਤਾਂ ਹੁਣ ਤਾਂ ਉਹਨਾਂ ਨੇ ਸਾਇੰਸਦਾਨਾਂ ਨੇ ਗ੍ਰਹਿ ਬਹੁਤ ਜ਼ਿਆਦਾ ਕੱਢ ਲਏ ਆ। ਰਾਸ ਮਤਲਬ ਰਾਸ਼ੀਆਂ। ਮੈਂ ਕਹਿੰਦਾ ਅੱਜ ਸਾਡਾ ਦੇਸ਼ ਜਾਂ ਸਾਡਾ ਸੰਸਾਰ ਦੇ ਵਿੱਚ ਲੋਕ ਪੜ੍ਹੇ ਲਿਖੇ ਆ, ਆਪਾਂ ਕਹਿੰਦੇ ਨਾ 21ਵੀਂ ਸਦੀ ਵਿੱਚ ਚਲੇ ਗਏ, ਪਰ ਕੋਈ ਭਾਗਾਂ ਵਾਲਾ ਹੀ ਹੋਏਗਾ ਜਿਹੜਾ ਅਖਬਾਰ ਵਿੱਚ ਰਾਸ਼ੀ ਵਾਲਾ ਪੰਨਾ ਨਹੀਂ ਪੜ੍ਹਦਾ। ਦੇਖਦੇ ਅੱਜ ਦੀ ਰਾਸ਼ੀ ਕੀ ਆਈ ਸਾਡੀ। ਸਰਾਧ ਤੁਹਾਡੇ ਦੇ ਉੱਪਰ ਕਿਰਪਾ ਹੈ। ਪਿੱਤਰ ਖਿਆ, ਇਹ ਸਰਾਧ ਦੇ 3 ਦਿਨ, ਤਿੰਨ ਚੀਜ਼ਾਂ ਹੁੰਦੀਆਂ। ਖਿਆ ਮਤਲਬ ਜਿੱਦਣ ਬੰਦੇ ਦੀ ਮੌਤ ਹੁੰਦੀ ਉਸੇ ਦਿਨ ਨੂੰ ਮਨਾਉਣਾ, ਉਸੇ ਮਹੀਨੇ ਵਿੱਚ ਮਨਾਉਣਾ। ਪਿੰਡ ਪੱਤਲ ਦੀਵਿਆ ਕਿਰਿਆ ਕਰਮ ਹੋਮ ਜਗ ਤਰਪਣ ਸਿਖਾ। ਸਿਖਾ ਮਤਲਬ ਸਿਰ ਗੰਜਾ ਕਰਕੇ ਬੋਦੀ ਰੱਖ ਲੈਂਦੇ। ਸੂਤ ਭੱਦਣ, ਵੈਸੇ ਤਾਂ ਹਰੇਕ ਧਰਮ ਦੇ ਵਿੱਚ ਕੇਸ ਰੱਖਣ ਦੀ ਹਦਾਇਤ ਹੈ, ਕੋਈ ਵੀ ਧਰਮ ਹੈ ਦੁਨੀਆ ਵਿੱਚ, ਕਿਉਂਕਿ ਰੱਬ ਨੇ ਕੇਸ ਬਖਸ਼ਿਸ਼ ਕੀਤੇ ਆ ਤੇ ਉਹ ਭੱਦਣ ਕੀਤਾ ਜਾਂਦਾ ਸੀ। ਇਕਾਦਸ਼ੀ, ਪੂਰਨਮਾਸੀ ਆਦਿ ਦੇ ਵਰਤ, ਤਿਲਕ, ਜੰਜੋ, ਤੁਲਸੀ, ਮਾਲਾ, ਗੌਰ, ਮਠ, ਮੜੀ, ਮੂਰਤੀ ਪੂਜਾ ਆਦਿ ਭਰਮ ਰੂਪ ਕਰਮਾਂ ਉੱਤੇ ਨਿਸ਼ਚਾ ਨਹੀਂ ਕਰਨਾ। ਪਰ ਜਿਨ੍ਹਾਂ ਨੇ ਸਮਝ ਲਿਆ, ਅਸੀਂ ਸਮਝੇ ਨਹੀਂ ਆ। ਜਿਨ੍ਹਾਂ ਨੇ ਸਮਝ ਲਿਆ ਉਹਨਾਂ ਨੇ ਕੀ ਕੀਤਾ? ਜਿਹਨਾਂ ਸ਼ਰਾਰਤ ਕਰਨੀ ਸੀ ਉਹਨਾਂ ਨੇ ਬਾਬਾ ਨਾਨਕ ਦੀ ਵੀ ਮੂਰਤੀ ਬਣਾ ਦਿੱਤੀ, ਉਹਨਾਂ ਨੇ ਕਲਗੀਆਂ ਵਾਲੇ ਪਾਤਸ਼ਾਹ ਦੀ ਵੀ ਮੂਰਤੀ ਬਣਾ ਦਿੱਤੀ, ਜਿਹਨੂੰ ਅਸੀਂ ਬੜੇ ਚਾਅ ਦੇ ਨਾਲ ਆਪਣੇ ਘਰ ਲੈ ਕੇ ਰੱਖ ਲਿਆ। ਪਰ ਗੁਰੂ ਸਾਹਿਬ ਨੂੰ ਪੁੱਛੋ ਮੂਰਤੀ ਕਿਹੜੀ ਹੈ, ਕਹਿੰਦੇ ਗੁਰ ਮੂਰਤ ਗੁਰ ਸ਼ਬਦ ਹੈ। ਅੱਗੇ ਕਹਿੰਦੇ ਗੁਰ ਅਸਥਾਨ ਤੋਂ ਬਿਨਾਂ ਅੰਨ ਤੀਰਥ ਦੇ ਧਰਮ ਜਾਂ ਧਾਮ ਨੂੰ ਆਪਣਾ ਅਸਥਾਨ ਨਹੀਂ ਮੰਨਣਾ। ਅਸੀਂ ਧਾਰਮਿਕ ਸਥਾਨਾਂ 'ਤੇ ਕਿਉਂ ਜਾਣਾ? ਕਿਉਂਕਿ ਅਸੀਂ ਉੱਥੇ ਦਾ ਇਤਿਹਾਸ ਜਾਣਨਾ। ਚਾਹੇ ਮੈਂ 5 ਵਾਰੀ ਚਲੇ ਜਾਵਾਂ ਬੇਟਮਾ ਸਾਹਿਬ, ਭਾਵੇਂ ਮੈਂ 50 ਵਾਰੀ ਚਲੇ ਜਾਵਾਂ, ਜੇ ਮੈਨੂੰ ਬੇਟਮਾ ਸਾਹਿਬ ਦਾ ਇਤਿਹਾਸ ਹੀ ਨਹੀਂ ਪਤਾ, ਮੈਨੂੰ ਕਿਸੇ ਨੇ ਕਹਿ ਦਿੱਤਾ ਵੀ 5 ਪੂਰਨਮਾਸੀ ਜਾਣਾ ਹੈ, ਮੈਂ ਕਿਸੇ ਦੇ ਕਹਿਣ 'ਤੇ ਚਲਾ ਗਿਆ। ਗੁਰੂ ਕੀ ਕਹਿੰਦਾ ਹੈ? ਉੱਥੇ ਤਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਨਾ। ਜਿਹੜੇ ਬੇਟਮਾ ਸਾਹਿਬ ਜਾਂਦੇ ਮੁਬਾਰਕ ਹੈ, ਪਰ ਉਹਨਾਂ ਨੂੰ ਪੁੱਛੋ ਤਾਂ ਸਹੀ ਇਤਿਹਾਸ ਕੀ ਉੱਥੇ ਗੁਰੂ ਨਾਨਕ ਸਾਹਿਬ ਜੀ ਨੇ ਕੀਤਾ ਕੀ ਸੀ ਉੱਥੇ ਆ ਕੇ। ਸਾਨੂੰ ਇੱਕ ਭਰਮ ਦੇ ਨਾਲ ਜੋੜਦਾ ਵੀ 5 ਪੂਰਨਮਾਸੀਆਂ ਜਾਣਾ, ਬਹੁਤ ਭਰਮ ਪਾਏ ਗਏ। ਪੀਰ, ਬ੍ਰਾਹਮਣ, ਪੁੱਛਣਾ, ਸੁਖਣਾ, ਸੀਰਨੀ, ਵੇਦ ਸ਼ਾਸਤਰ, ਗਾਇਤਰੀ, ਗੀਤਾ, ਕੁਰਾਨ, ਅੰਜੀਲ ਆਦਿ ਉੱਤੇ ਨਿਸ਼ਚਾ ਨਹੀਂ ਕਰਨਾ। ਇਹ ਸ਼ਬਦ ਵਿੱਚੋਂ ਮੈਂ ਚੋਂ ਲੈ ਰਿਹਾ ਮੈਂ ਸੁਖਣਾ। ਸੁਖਣਾ ਸੁਖਣੀ ਮਤਲਬ ਆ ਮੇਰਾ ਕੰਮ ਹੋ ਜਾਏ ਨਾ, ਫਿਰ ਮੈਂ ਅਖੰਡ ਪਾਠ ਸਾਹਿਬ ਕਰਾਵਾਂਗਾ। ਅਸੀਂ ਸੁਖਿਆ ਹੋਇਆ ਸੀ। ਸੁਖਿਆ ਮਤਲਬ ਅਸੀਂ ਕੰਡੀਸ਼ਨ ਰੱਖਦੇ ਹਾਂ, ਤੇ ਕੰਡੀਸ਼ਨ ਰੱਖਦੇ ਜੇ ਕੰਮ ਨਹੀਂ ਹੁੰਦਾ ਫਿਰ ਅਸੀਂ ਦੁਖੀ ਹੁੰਦੇ ਹਾਂ। ਮਤਲਬ ਸਾਨੂੰ ਭਰੋਸਾ ਹੋਣਾ ਚਾਹੀਦਾ ਹੈ ਕਿ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਸੁਖਣਾ ਸੁਖਣੀ ਗੁਰਮਤਿ ਦੇ ਵਿੱਚ ਕੋਈ ਵਿਧਾਨ ਨਹੀਂ ਹੈ, ਸਾਨੂੰ ਤਾਂ ਪੂਰਾ ਭਰੋਸਾ ਹੋਣਾ ਚਾਹੀਦਾ ਹੈ ਗੁਰੂ ਗ੍ਰੰਥ ਸਾਹਿਬ ਦੇ ਉੱਪਰ। ਜੇ ਆਪਾਂ ਪੜ੍ਹਦੇ ਹਾਂ ਨਾ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਹਾਂ, ਇਹ ਜਿਹੜੇ ਧਾਰਮਿਕ ਗ੍ਰੰਥਾਂ ਦੀ ਗੱਲ ਕੀਤੀ ਹੈ, ਠੀਕ ਹੈ, ਉਹ ਸਾਰੇ ਮੁਬਾਰਕ ਹੈ। ਮੈਂ ਫਿਰ ਬੇਨਤੀ ਕਰਦੇ ਹਾਂ ਕਿ ਇਹ ਸਿੱਖ ਦਾ ਵਿਧਾਨ ਹੈ, ਸਿੱਖ ਦਾ ਕਾਨੂੰਨ ਦੱਸਿਆ, ਜੋ ਸਿੱਖ ਆਪਣੇ ਆਪ ਨੂੰ ਅਸੀਂ ਕਹਿੰਦੇ ਹਾਂ ਉਹਨਾਂ ਦੇ ਵਾਸਤੇ। ਹਾਂ, ਆਮ ਵਾਕਫੀ ਵੀ ਵਾਸਤੇ ਅਨਮਤਾਂ ਦੇ ਗ੍ਰੰਥ ਦਾ ਪੜ੍ਹਨਾ ਯੋਗ ਹੈ। ਖਾਲਸਾ ਸਾਰੇ ਮਤਾਂ ਤੋਂ ਨਿਆਰਾ ਹੈ।
ਸਤਿਗੁਰੂ ਦੀ ਬਾਣੀ ਪੜ੍ਹ ਰਹੇ ਤੁਸੀਂ, ਗੁਰੂ ਸਾਹਿਬ ਕਹਿੰਦੇ ਜਬ ਲਗ ਖਾਲਸਾ ਰਹੇ ਨਿਆਰਾ। ਜੇ ਉਹ ਕਰਮ ਉਹ ਕਰਦੇ, ਆਪਾਂ ਵੀ ਉਹ ਕਰਮ ਕਰਦੇ, ਵੱਖਰੇ ਨਿਆਰਾ ਕਿੱਥੋਂ ਹੋ ਗਏ ਸੀ? ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਹੈ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਖਾਲਸਾ ਸਾਰੇ ਮਤਾਂ ਤੋਂ ਨਿਆਰਾ ਰਹੇ, ਪਰ ਕਿਸੇ ਅਨਧਰਮੀ ਦਾ ਦਿਲ ਨਾ ਦੁਖਾਵੇ। ਜਿਹੜਾ ਕੁਛ ਕਰ ਰਿਹਾ ਉਹਨੂੰ ਮੁਬਾਰਕ, ਉਹਦਾ ਧਰਮ ਮੁਬਾਰਕ ਹੈ, ਤੇ ਸਾਡਾ ਕੋਈ ਹੱਕ ਨਹੀਂ ਕਿ ਕਿਸੇ ਧਰਮ ਦੇ ਵਿੱਚ ਦਖਲ ਦੇਈਏ। ਪਰ ਇਹ ਵਿਧਾਨ ਜਿਹੜਾ, ਫਿਰ ਮੈਂ ਕਹਿ ਰਿਹਾ, ਇਹ ਵਿਧਾਨ ਜਿਹੜਾ, ਕਾਨੂੰਨ ਜਿਹੜਾ ਹੈ, ਇਹ ਸਿੱਖ ਦੇ ਵਾਸਤੇ ਹੈ, ਜਿਹੜਾ ਆਪਣੇ ਆਪ ਨੂੰ ਸਿੱਖ ਕਹਿੰਦਾ। ਹਰ ਇੱਕ ਕਰਮ ਕਰਨ ਤੋਂ ਪਹਿਲਾਂ ਵਾਹਿਗੁਰੂ ਅੱਗੇ ਅਰਦਾਸ ਕਰੇ। ਅਸੀਂ ਕੋਈ ਵੀ ਕਰਮ ਕਰਨਾ, ਸਤਿਗੁਰ ਦੇ ਅੱਗੇ ਅਰਦਾਸ ਕਰ। ਸਤਿਗੁਰ ਕਹਿੰਦੇ ਕਲਗੀਧਰ ਪਾਤਸ਼ਾਹ, ਮੈਂ ਨਾ ਪ੍ਰਿਥਮੈ ਗਣੇਸ਼ੰ ਮਨਾਉ, ਕਿਸ਼ਨ ਬਿਸ਼ਨ ਕਬੂ ਨਾ ਧਿਆਉ, ਕਾਨ ਸੁਣੇ ਪਹਿਚਾਨ ਨਾ ਤਿਨ ਕੋ। ਸਾਡਾ ਇੱਕੋ ਹੀ ਰੱਬ ਹੈ, ਜਿੱਧਰ ਮਰਜ਼ੀ, ਮੈਂ ਉਸ ਦਿਨ ਬੇਨਤੀ ਕੀਤੀ, ਜਿੱਧਰ ਮਰਜ਼ੀ ਮੂੰਹ ਕਰਕੇ ਅਰਦਾਸ ਕਰੋ, ਪ੍ਰਵਾਨ ਹੈ। ਜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਤੇ ਸਨਮੁਖ ਖੜੇ ਹੋ ਕੇ ਅਰਦਾਸ ਕਰੋ। ਹਰ ਇੱਕ ਕੰਮ ਕਰਨ ਤੋਂ ਪਹਿਲਾਂ ਵਾਹਿਗੁਰੂ ਅੱਗੇ ਅਰਦਾਸ ਕਰੋ। ਕਲਗੀਧਰ ਪਾਤਸ਼ਾਹ ਦਾ ਹੁਕਮ ਕੀ ਹੈ? ਕਹਿੰਦੇ ਅਰਦਾਸ ਬਿਨਾ ਜੋ ਕਾਜ ਸਧਾਵੇ, ਕਹੇ ਗੋਬਿੰਦ ਸਿੰਘ ਬੋ ਸਿੱਖ ਨਾ ਭਾਵੇ। ਕਹਿੰਦੇ ਮੈਨੂੰ ਸਿੱਖ ਚੰਗਾ ਨਹੀਂ ਲੱਗਦਾ ਜਿਹੜਾ ਅਰਦਾਸ ਤੋਂ ਬਿਨਾ ਕੋਈ ਕੰਮ ਸ਼ੁਰੂ ਕਰਦਾ ਹੈ। ਸਿੱਖ ਲਈ ਗੁਰਮੁਖੀ ਵਿੱਦਿਆ ਪੜ੍ਹਨੀ ਜ਼ਰੂਰੀ ਹੈ, ਹੋਰ ਵਿੱਦਿਆ ਵੀ ਪੜ੍ਹੇ। ਮੈਨੂੰ ਤਾਂ ਨਹੀਂ ਲੱਗਦਾ, ਬੱਚਿਆਂ ਦੇ ਵਿੱਚੋਂ ਨਹੀਂ ਮੈਨੂੰ ਕੋਈ ਲੱਗਦਾ ਕਿ ਜਿਹੜਾ ਬੱਚਾ ਗੁਰਮੁਖੀ ਖੰਡਵੇ ਦਾ ਨਹੀਂ ਸਿੱਖਿਆ। ਆ ਵੱਡਿਆਂ ਵਿੱਚ ਕੋਈ ਹੋ ਸਕਦਾ ਕਿ ਜਿਹਨੂੰ ਗੁਰਮੁਖੀ ਅੱਖਰ ਨਹੀਂ ਆਉਂਦੇ। ਕਮੇਟੀ, ਪ੍ਰਬੰਧਕ ਕਮੇਟੀਆਂ ਦੇ ਉਪਰਾਲੇ ਰਹਿੰਦੇ, ਹਰੇਕ ਸਾਲ ਕੈਂਪ ਲੱਗਦੇ ਹਨ। ਪਰ ਅਗਲਾ ਪੁਆਇੰਟ ਜਿਹੜਾ ਉਹ ਸਾਡੇ ਸਾਰਿਆਂ ਵਾਸਤੇ ਹੈ ਕਿ ਸੰਤਾਨ ਨੂੰ ਗੁਰਸਿੱਖੀ ਦੀ ਵਿੱਦਿਆ ਦਿਵਾਉਣੀ ਸਿੱਖ ਦਾ ਫਰਜ਼ ਹੈ, ਸਾਡੇ ਸਾਰਿਆਂ ਦਾ ਫਰਜ਼ ਹੈ। ਕਿਸੇ ਗੁਰਦੁਆਰੇ ਪ੍ਰਬੰਧਕ ਕਮੇਟੀ, ਕਿਸੇ ਗ੍ਰੰਥੀ, ਕਿਸੇ ਰਾਗੀ ਢਾਡੀ ਦਾ ਫਰਜ਼ ਨਹੀਂ, ਹਰੇਕ ਸਿੱਖ ਦਾ ਫਰਜ਼ ਹੈ ਕਿ ਆਪਣੇ ਬੱਚਿਆਂ ਨੂੰ ਗੁਰਮੁਖੀ ਵਿੱਦਿਆ ਪੜ੍ਹਾਉਣੀ। ਜਿੱਦਾਂ ਆਪਾਂ ਕਹਿੰਦੇ ਨਾ ਸਾਡਾ ਬੱਚਾ ਐਕਟਿਵ ਹੋ ਜਾਏ, ਸਕੂਲ ਦੇ ਵਿੱਚ ਭਾਵੇਂ ਡਾਂਸ ਕਰੇ, ਕੁਛ ਵੀ ਕਰੇ, ਠੀਕ ਹੈ, ਸਾਰਾ ਕੁਛ ਕਰਦੇ ਆ, ਸੰਸਾਰ ਦੇ ਵਿੱਚ ਰਹਿੰਦੇ ਆਪਾਂ, ਪਰ ਜਿਹੜੀ ਮੁੱਢਲੀ ਸਾਡੀ ਜੜ੍ਹ ਹੈ, ਤੇ ਜੇ ਅਸੀਂ ਧਿਆਨ ਨਹੀਂ ਦਿੰਦੇ ਨਾ, ਵੱਡੇ ਬੱਚੇ ਵੱਡੇ ਹੋ ਕੇ ਉਹੀ ਬੱਚੇ ਹੁੰਦੇ ਹਨ, ਤੇ ਆਪਾਂ ਕਹਿੰਦੇ ਅਸੀਂ ਬੱਚਿਆਂ ਤੋਂ ਬਹੁਤ ਦੁਖੀ ਹਾਂ, ਸਾਡੇ ਬੱਚੇ ਸਾਡੇ ਕਹਿਣੇ ਦੇ ਵਿੱਚ ਨਹੀਂ ਹਨ। ਮੈਂ ਇੱਕੋ ਜਵਾਬ ਦੇ ਰਿਹਾ ਇਸ ਗੱਲ ਦਾ, ਕਿਉਂਕਿ ਅਸੀਂ ਗੁਰੂ ਦੇ ਕਹਿਣੇ ਵਿੱਚ ਨਹੀਂ ਹਾਂ।
ਜੇ ਅਸੀਂ ਉਹਨਾਂ ਨੂੰ ਬਾਣੀ ਨਾਲ ਜੋੜਿਆ ਹੁੰਦਾ, ਜੇ ਅਸੀਂ ਬੱਚਿਆਂ ਨੂੰ ਬਾਣੀ ਨਾਲ ਜੋੜਿਆ ਹੁੰਦਾ, ਗੁਰਮੁਖੀ ਅੱਖਰ ਪੜ੍ਹਾਏ ਹੁੰਦੇ। ਮਾਫ ਕਰਨਾ ਸਾਧ ਸੰਗਤ ਜੀ, ਇੱਕ ਬੇਨਤੀ ਕਰ ਰਿਹਾ, ਧਿਆਨ ਦੇ ਨਾਲ ਸੁਣਿਓ। ਗੁਰਪੁਰਬ ਅਸੀਂ ਹਰੇਕ ਸਾਲ ਮਨਾਉਣਾ ਤੇ ਸਾਡਾ ਫਰਜ਼ ਹੈ, ਪਰ ਅਸੀਂ ਕੁਛ ਨਾ ਕੁਛ ਬਦਲਾਅ ਲੈ ਕੇ ਆਈਏ। ਅੱਜ ਤੋਂ ਜੇ ਅਸੀਂ ਘਰ ਦੇ ਵਿੱਚ ਬੱਚਿਆਂ ਨਾਲ ਹਿੰਦੀ ਵਿੱਚ ਗੱਲ ਕਰਦੇ ਹਾਂ, ਤੇ ਅਸੀਂ ਅੱਜ ਤੋਂ ਆਪਣੀ ਮਾਤਰ ਭਾਸ਼ਾ ਜਿਹੜੀ ਮਾਂ ਬੋਲੀ ਦੇ ਨਾਲ ਬੋਲਣਾ ਸ਼ੁਰੂ ਕਰ ਦਿਓ। ਜੇ ਤੁਸੀਂ ਘਰ ਦੇ ਵਿੱਚੋਂ ਆਪਣੀ ਸਿੱਖੀ ਬਚਾਉਣੀ ਹੈ, ਜਿਸ ਕੌਮ ਦੀ ਬੋਲੀ ਖਤਮ ਹੋ ਜਾਂਦੀ ਆ, ਉਹ ਕੌਮ ਦੁਨੀਆ ਤੋਂ ਖਤਮ ਹੋ ਜਾਂਦੀ। ਅਸੀਂ ਇੱਥੇ ਸ਼ੁਰੂ ਹੋ ਜਾਂਦੇ ਹਾਂ, ਤੂੰ ਤੂੰ ਮੈਂ ਮੈਂ, ਕਹਾਂ ਗਏ ਥੇ, ਗੁਰਦੁਆਰੇ ਗਏ ਥੇ, ਕਿਆ ਲੰਗਰ ਮੇਂ ਬਣਾ ਥਾ। ਥੱਲੇ ਜਾ ਕੇ ਆਪਸ ਵਿੱਚ ਅਸੀਂ ਹਿੰਦੀ ਵਿੱਚ ਗੱਲਾਂ ਕਰਦੇ, ਗੁਰਦੁਆਰਾ ਸਾਹਿਬ ਦੇ ਵਿੱਚ ਹੀ ਕਰਦੇ। ਅੱਜ ਤੋਂ ਅਸੀਂ ਇੱਕ ਪ੍ਰਣ ਕਰੀਏ ਕਿ ਅੱਜ ਤੋਂ ਬਾਅਦ ਅਸੀਂ ਆਪਣੇ ਬੱਚਿਆਂ ਦੇ ਨਾਲ, ਦੇਖੋ ਸਾਡੇ ਸਿੰਧੀ ਭਰਾ ਜਦੋਂ ਆਪਸ ਵਿੱਚ ਗੱਲ ਕਰਦੇ ਨੇ, ਉਹ ਸਿੰਧੀ ਭਾਸ਼ਾ 'ਚ ਕਰਦੇ, ਗੁਜਰਾਤੀ ਗੁਜਰਾਤੀ ਵਿੱਚ ਕਰਦਾ, ਪਰ ਸਾਡੀ ਕੌਮ ਇਦਾਂ ਦੀ ਹੈ ਜਿਹੜੀ ਗੁਰਦੁਆਰਾ ਵੀ ਨਹੀਂ ਛੱਡਦੀ ਤੇ ਗੁਰਦੁਆਰੇ ਸ਼ੁਰੂ ਹੋ ਜਾਂਦੇ। ਤੇ ਸਾਨੂੰ ਘੱਟੋ ਘੱਟ ਜਦੋਂ ਅਸੀਂ ਮਾਂ ਬੋਲੀ ਭਾਸ਼ਾ ਬੋਲਾਂਗੇ ਤੇ ਆਪਣੇ ਆਪ ਸਾਨੂੰ ਬਹੁਤ ਮਹਿਸੂਸ ਹੋਏਗਾ, ਬਹੁਤ ਚੰਗੀ ਗੱਲ ਹੋਏਗੀ। ਇਹ ਤਾਂ ਆਪਾਂ ਇੱਕ ਪ੍ਰਣ ਕਰਨਾ ਇਸ ਗੁਰਪੁਰਬ ਦੇ ਉੱਪਰ। ਕੇਸ ਲੜਕੇ ਕੇ ਜੋ ਹੋਏ ਉਹਨਾਂ ਦਾ ਬੁਰਾ ਨਾ ਮੰਗੇ, ਕਿਉਂਕਿ ਜੋ ਬਚਪਨ ਵਿੱਚ ਕੇਸ ਦਿੱਤੇ ਆ ਪ੍ਰਮਾਤਮਾ ਦੇ, ਉਹਨੂੰ ਕੱਟਣਾ ਨਹੀਂ ਹੈ। ਕੇਸ ਉਹੀ ਰੱਖੇ, ਕੇਸ ਉਹੀ ਮਤਲਬ ਜਮਾਂਦਰੂ, ਜੋ ਜੰਮਦਿਆਂ ਕੇਸ ਰੱਖੇ। ਨਾਮ ਸਿੰਘ ਰੱਖੇ। ਅਸੀਂ ਜਿਸ ਵੇਲੇ ਆ ਵਿਆਹ ਸ਼ਾਦੀਆਂ ਦੇ ਕਾਰਡ ਦੇਖਦੇ ਨਾ, ਨਾਮ ਲਿਖਿਆ ਹੁੰਦਾ ਮਨਪ੍ਰੀਤ, ਗੁਰਪ੍ਰੀਤ, ਹੁਣ ਪਤਾ ਨਹੀਂ ਕੁੜੀ ਕਿਹੜੀ ਤੇ ਮੁੰਡਾ ਕਿਹੜਾ। ਸਾਨੂੰ ਇੱਕ ਪਹਿਚਾਣ ਦਿੱਤੀ ਨਾ ਪਾਤਸ਼ਾਹ ਜੀ ਨੇ, ਕੌਰ ਤੇ ਸਿੰਘ। ਬੱਚਿਆਂ ਨੂੰ ਵੀ ਸਿਖਾਓ ਵੀ ਕੌਰ ਤੇ ਸਿੰਘ ਤੋਂ ਬਿਨਾਂ ਨਾਮ ਨਹੀਂ ਬੋਲਣਾ। ਆ ਬਾਕੀ ਜਿਹੜੀਆਂ ਆਪਾਂ ਜਾਤਾਂ ਪਾਤਾਂ ਲਾਉਂਦੇ ਵੱਖਰੀ ਗੱਲ ਹੈ, ਪਰ ਇਹ ਸ਼ਬਦ ਗੁਰੂ ਸਾਹਿਬ ਨੇ ਸਾਨੂੰ ਪਹਿਚਾਣ ਦਿੱਤੀ ਹੈ। ਪਹਿਚਾਣ, ਆਪਣੀ ਹੋਂਦ ਨੂੰ ਕਾਇਮ ਰੱਖੋ। ਕੌਰ ਸਿੰਘ ਸ਼ਬਦ ਕਲਗੀਧਰ ਪਾਤਸ਼ਾਹ ਨੇ ਦਿੱਤਾ। ਨਾਮ ਸਿੰਘ ਰੱਖੇ, ਸਿੱਖ ਆਪਣੇ ਲੜਕੇ ਲੜਕੀਆਂ ਦੇ ਕੇਸ ਸਾਬਤ ਰੱਖੇ। ਅਗਲਾ ਪੁਆਇੰਟ ਆ, ਜਿਹੜੇ ਸਵਾਲ ਕਰਦੇ ਵੀ ਕਿੱਥੇ ਲਿਖਿਆ ਨਸ਼ਾ ਨਹੀਂ ਕਰਨਾ। ਸਿੱਖ ਭੰਗ, ਅਫੀਮ, ਸ਼ਰਾਬ, ਤਮਾਕੂ ਆਦਿ ਦਾ ਨਸ਼ਾ ਨਾ ਵਰਤੇ, ਅਮਲ ਪ੍ਰਸਾਦੇ ਦਾ ਹੀ ਰੱਖੇ। ਸਿੱਖ ਮਰਦ ਅਥਵਾ ਇਸਤਰੀ ਨੂੰ ਨੱਕ ਕੰਨ ਛੇਦਣਾ ਮਨਾ ਹੈ। ਗਹਿਣੇ ਪਾਣੇ ਬਿਲਕੁਲ ਮਨਾਹੀ ਨਹੀਂ, ਗਹਿਣੇ ਜਿੰਨੇ ਮਰਜ਼ੀ ਪਾਓ, ਹੱਥ ਭਰ ਲਓ, ਗਲੇ ਭਰ ਲਓ, ਕਿਉਂਕਿ ਸਾਨੂੰ ਤਾਂ ਰਾਜਕੁਮਾਰ ਬਣਾਇਆ ਨਾ, ਸਾਨੂੰ ਬਹੁਤ ਕੁਝ ਗੁਰੂ ਪਾਤਸ਼ਾਹ ਨੇ ਦਿੱਤਾ। ਪਰ ਜੇ ਪ੍ਰਮਾਤਮਾ ਦੀ ਬਣਾਈ ਹੋਈ ਚੀਜ਼ ਦੇ ਵਿੱਚ ਆਪਾਂ ਕੁਛ ਗੜਬੜ ਕਰਦੇ ਹਾਂ, ਕਦੇ ਸੋਚਿਆ ਸਾਧ ਸੰਗਤ ਜੀ, ਮਾਫ ਕਰਨਾ, ਆ ਜਿਹੜੀ ਨੱਕ ਦੇ ਵਿੱਚ ਨੱਥ ਪਾਈ ਜਾਂਦੀ, ਉਹ ਕਿਉਂ ਪਾਈ ਜਾਂਦੀ ਹੈ?
ਹੁਣ ਆਪਣਾ ਸਵਾਲ ਹੋਏਗਾ ਵੀ ਸੋਹਣੇ ਲੱਗੀਏ? ਨਹੀਂ, ਇਹ ਗੁਲਾਮੀ ਦੀ ਨਿਸ਼ਾਨੀ ਹੈ ਸਾਧ ਸੰਗਤ ਜੀ, ਗੁਲਾਮੀ ਦੀ ਨਿਸ਼ਾਨੀ। ਜਿੱਦਣ ਇਸ ਹਿੰਦੁਸਤਾਨ ਦੇ ਵਿੱਚੋਂ ਇੱਥੇ ਹਿੰਦੂਆਂ ਦੀਆਂ ਬਹੁ ਬੇਟੀਆਂ ਨੂੰ ਮੁਗਲ ਚੁੱਕ ਕੇ ਲੈ ਜਾਂਦੇ ਸੀ ਤੇ ਉਹਨਾਂ ਦੇ ਨੱਕ ਵਿੱਚ ਨੱਥ ਪਾ ਦਿੰਦੇ ਸੀ ਵੀ ਇਹ ਅੱਜ ਤੋਂ ਸਾਡੀ ਹੈ, ਨੱਥੀ ਕਰ ਦਿੰਦੇ ਸੀ। ਇੱਕ ਗੁਲਾਮੀ ਦੀ ਨਿਸ਼ਾਨੀ ਹੈ ਨੱਕ ਦੇ ਵਿੱਚ ਕੋਕਾ ਪਾਉਣਾ, ਪੈਰਾਂ ਦੇ ਵਿੱਚ ਝਾਂਜਰਾਂ ਪਾਉਣੀਆਂ, ਇਹ ਵੀ ਗੁਲਾਮੀ ਦੀ ਨਿਸ਼ਾਨੀ ਹੈ। ਸਾਨੂੰ ਇਸ ਗੁਲਾਮੀ ਤੋਂ ਸਤਿਗੁਰੂ ਨੇ ਆਜ਼ਾਦ ਕੀਤਾ ਸਾਧ ਸੰਗਤ ਜੀ, ਸਾਡੇ ਉੱਪਰ ਬਹੁਤ ਵੱਡੀ ਕਿਰਪਾ ਕੀਤੀ। ਸਿੱਖ ਮਰਦ ਅਥਵਾ ਇਸਤਰੀ ਨੂੰ, ਹੁਣ ਦੇਖੋ ਨਾ, 1935 ਵਿੱਚ ਸਿੱਖ ਰਹਿਤ ਮਰਯਾਦਾ ਬਣੀ ਹੈ। ਹੁਣ ਸ਼ਬਦ ਲਿਖਿਆ ਸਿੱਖ ਮਰਦ। ਤੁਸੀਂ ਦੇਖਿਆ ਪੰਜਾਬ ਦੇ ਵਿੱਚ ਆ ਮੁੰਡੇ ਵੀ ਪਾਈ ਫਿਰਦੇ ਕੰਨਾਂ ਦੇ ਵਿੱਚ, ਆ ਦੇਖਾ ਦੇਖੀ ਇੱਧਰ ਕਈ ਵੇਲੇ ਬਿਮਾਰੀ ਆ ਜਾਂਦੀ ਹੈ। ਤੇ ਉਹ ਪਹਿਲਾਂ ਹੀ ਸਪਸ਼ਟ ਹੋਇਆ ਕਿ ਸਿੱਖ ਮਰਦ ਅਥਵਾ ਇਸਤਰੀ ਨੂੰ ਨੱਥ ਕੰਨ ਛੇਦਣਾ ਮਨਾ ਹੈ। ਗੁਰੂ ਕਾ ਸਿੱਖ ਕੰਨਿਆ ਨਾ ਮਾਰੇ। ਕਈ ਵੇਲੇ ਬੱਚਿਆਂ ਨੂੰ ਮਾਰ ਦਿੱਤਾ ਜਾਂਦਾ, ਅੱਗੇ ਬੱਚਿਆਂ ਦੇ ਜਨਮ ਤੋਂ ਬਾਅਦ ਮਾਰਦੇ ਸੀ, ਹੁਣ ਪਹਿਲਾਂ ਚੈੱਕ ਕਰਾ ਕੇ ਬੱਚਿਆਂ ਨੂੰ ਮਾਂ ਦੇ ਉਦਰ ਦੇ ਵਿੱਚ ਹੀ ਖਤਮ ਕਰ ਦਿੱਤਾ ਜਾਂਦਾ ਹੈ। ਕਹਿੰਦੇ ਗੁਰੂ ਕਾ ਸਿੱਖ ਕੰਨਿਆ ਨਾ ਮਾਰੇ, ਕੁੜੀ ਮਾਰ ਨਾਲ ਨਹੀਂ ਵਰਤਣਾ। ਜਿਹੜੇ ਆਪਣੀਆਂ ਬੱਚੀਆਂ ਨੂੰ ਮਾਰ ਦਿੰਦੇ ਆ ਪੇਟ ਵਿੱਚ ਜਾਂ ਬੱਚੀ ਦੇ ਜਨਮ ਤੋਂ ਬਾਹਰ ਮਾਰ ਦਿੰਦੇ ਆ, ਉਸ ਬੰਦੇ ਨਾਲ ਮਿਲ ਵਰਤਨ ਸਮਾਜ ਨੇ ਨਹੀਂ ਕਰਨਾ। ਇਹ ਗੁਰੂ ਸਾਹਿਬ ਦਾ ਹੁਕਮ ਹੈ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾ। ਗੁਰੂ ਕਾ ਸਿੱਖ ਧਰਮ ਦੀ ਕਿਰਤ ਕਰਕੇ ਨਿਰਵਾਹ ਕਰੇ। ਸਿੱਖ ਮੰਗਤਾ ਨਹੀਂ ਹੋਣਾ ਚਾਹੀਦਾ, ਸਿੱਖ ਨੂੰ ਚੋਰ ਨਹੀਂ ਬਣਾਇਆ। ਆ ਦੇਖੋ ਨਾ, ਕਿਤੇ ਦੇਖਿਆ ਉਦਾਹਰਨ ਦਿੱਤੀ ਜਾਂਦੀ ਵੀ ਸਿੱਖ ਮੰਗਤਾ ਨਹੀਂ ਤੁਹਾਨੂੰ ਦੇਖਿਆ। ਤੇ ਆਪਣੀ ਧਰਮ ਦੀ ਕਿਰਤ ਕਰਕੇ ਨਿਰਵਾਹ ਕਰਨਾ। ਗੁਰੂ ਕਾ ਸਿੱਖ ਗਰੀਬ ਦੀ ਰਸਨਾ ਨੂੰ ਗੁਰੂ ਕੀ ਗੋਲਕ ਜਾਣੇ। ਬੇਨਤੀ ਕਰ ਰਹੇ ਹਾਂ ਸਾਧ ਸੰਗਤ ਜੀ, ਜੇ ਅਸੀਂ ਮਨ ਵਿੱਚ ਸਾਡੇ ਭਾਵਨਾ ਨਾ, ਅਸੀਂ ਰੁਮਾਲਾ ਭੇਟ ਕਰਨਾ, ਬੇਸ਼ੱਕ ਕਰੋ, ਪਰ ਇਹ ਵੀ ਸੋਚੋ ਜੇ ਅਸੀਂ ਕਿਸੇ ਗਰੀਬ ਨੂੰ ਜਾਂ ਕਿਸੇ ਗਰੀਬ ਬੱਚੇ ਨੂੰ ਕੱਪੜੇ ਲੈ ਕੇ ਦੇ ਦਿੱਤੇ ਨਾ, ਤੇ ਸਾਡਾ ਮਨ ਵੀ ਖੁਸ਼ ਹੋਏਗਾ, ਉਹ ਬੱਚਾ ਵੀ ਖੁਸ਼ ਹੋਏਗਾ ਤੇ ਸਾਡਾ ਗੁਰੂ ਵੀ ਖੁਸ਼ ਹੋਏਗਾ। ਕਿਸੇ ਭੁੱਖੇ ਨੂੰ ਰੋਟੀ ਖਿਲਾ ਦਿਓ, ਉਹ ਬੱਚਾ ਭੁੱਖਾ ਵੀ ਖੁਸ਼ ਹੋਏਗਾ, ਤੁਹਾਡਾ ਮਨ ਵੀ ਖੁਸ਼ ਹੋਏਗਾ ਤੇ ਤੁਹਾਡਾ ਗੁਰੂ ਵੀ ਖੁਸ਼ ਹੋਏਗਾ। ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਅਸੀਂ ਤਾਂ ਖਾਧੇ ਪੀਤੇ ਹੁੰਦੇ ਹਾਂ ਸਾਧ ਸੰਗਤ ਜੀ, ਸਾਰੇ ਆਪਾਂ ਖਾ ਪੀ ਕੇ ਆਏ ਹਾਂ। ਫਿਰ ਵੀ ਮੇਰੇ ਵਰਗੇ ਵੀ, ਸ਼ੂਗਰ ਵਰਗੇ ਵੀ, ਉਹ ਵੀ ਖੀਰ ਖਾਣਗੇ ਲੰਗਰ ਵਿੱਚ ਬੈਠ ਕੇ।
ਤੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਅਸੀਂ ਇਸ ਚੀਜ਼ ਨੂੰ ਪ੍ਰਮੁੱਖਤਾ ਦਈਏ। ਬਹੁਤ ਅਸੀਂ ਖਾਂਦੇ ਹਾਂ, ਬਹੁਤ ਪਰਮਾਤਮਾ ਨੇ ਦਿੱਤਾ ਹੈ, ਤੇ ਇਸ ਚੀਜ਼ ਨੂੰ ਬੜਾ ਧਿਆਨ ਦੇਣਾ ਜ਼ਰੂਰਤ ਹੈ ਕਿ ਗੁਰੂ ਕਾ ਸਿੱਖ ਗਰੀਬ ਦੀ ਰਸਨਾ ਨੂੰ ਗੁਰੂ ਕੀ ਗੋਲਕ ਜਾਣੇ। ਚੋਰੀ ਜਾਰੀ ਨਾ ਕਰੇ, ਜੂਆ ਨਾ ਖੇਡੇ। ਚੋਰੀ ਕਰਨੀ ਪਾਪ ਹੈ। ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਪਰ ਬੇਟੀ ਕੋ ਬੇਟੀ ਜਾਣੈ, ਪਰ ਇਸਤਰੀ ਕੋ ਮਾਤ ਬਖਾਨੇ। ਆਪਣੀ ਇਸਤਰੀ ਸਿਉ ਰਤ ਹੋਈ, ਰਹਿਤ ਬੰਦ ਸਿੰਘ ਹੈ ਸੋਈ। ਇਸ ਤਰ੍ਹਾਂ ਸਿੱਖ ਇਸਤਰੀ ਵੀ ਆਪਣੇ ਪਤੀ ਵਰਤ ਧਰਮ ਵਿੱਚ ਰਹੇ। ਗੁਰੂ ਦਾ ਸਿੱਖ ਜਨਮ ਤੋਂ ਲੈ ਕੇ ਦੇਹਾਂਤ ਤੱਕ, ਮਰਨ ਤੱਕ ਗੁਰੂ ਮਰਯਾਦਾ ਕਰੇ। ਕਿਉਂਕਿ ਜਿਸ ਵੇਲੇ ਸਾਨੂੰ ਨਹੀਂ ਪਤਾ, ਕਈਆਂ ਨੂੰ ਨਹੀਂ ਪਤਾ ਹੁੰਦਾ, ਤੇ ਜਿਹੜੇ ਫਿਰ ਬਾਹਰੋਂ ਆਉਂਦੇ ਨਾ, ਫਿਰ ਉਹ ਮਰਯਾਦਾ ਆਪਣੀ ਦੱਸ ਦਿੰਦੇ ਵੀ ਇੱਦਾਂ ਨਹੀਂ ਇੱਦਾਂ ਕਰੋ, ਇੱਦਾਂ ਨਹੀਂ ਇੱਦਾਂ ਕਰੋ। ਅੱਜ ਅਸੀਂ ਮਰਯਾਦਾ ਪੜ੍ਹਾਂਗੇ ਅੱਗੇ ਤੇ ਉਹ ਆਪਾਂ ਨੂੰ ਬਿਲਕੁਲ ਸਪਸ਼ਟ ਹੋ ਜਾਏਗਾ। ਗੁਰੂ ਦਾ ਸਿੱਖ ਜਨਮ ਤੋਂ ਲੈ ਕੇ ਦੇਹਾਂਤ ਤੱਕ, ਮੌਤ ਤੱਕ ਗੁਰ ਮਰਯਾਦਾ ਕਰੇ। ਸਿੱਖ ਸਿੱਖ ਨੂੰ ਮਿਲਣ ਸਮੇਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਮਰਦ ਇਸਤਰੀ ਦੋਹਾਂ ਲਈ ਇਹ ਹੁਕਮ ਹੈ ਵੀ ਜਦੋਂ ਅਸੀਂ ਮਿਲਣਾ ਤੇ ਫਤਿਹ ਬੁਲਾਉਣੀ ਹੈ। ਅਸੀਂ ਫਤਿਹ ਤੋਂ ਆ ਗਏ ਸਤਿ ਸ੍ਰੀ ਅਕਾਲ, ਉਹ ਵੀ ਗਲਤ ਹੁੰਦਾ ਹੈ। ਇਹ ਸਾਡਾ ਜੈਕਾਰਾ ਹੈ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਹੁਣ ਤਾਂ ਸਤਿ ਸ੍ਰੀ ਅਕਾਲ ਇੱਦਾਂ ਕਹਿੰਦੇ ਨੇ, ਹਲਕਾ ਜਿਹਾ ਸਿਰ ਜਿਹਾ ਮਾਰ ਦਿੰਦੇ ਆ, ਤੇ ਉਹ ਜੈਕਾਰਾ ਹੈ, ਉੱਥੇ ਜੈਕਾਰੇ 'ਚ ਬੋਲੋ। ਪਰ ਜਿੱਥੇ ਫਤਿਹ ਬੁਲਾਉਣੀ ਹੈ, ਇੱਕ ਉਦਾਹਰਨ ਦੇ ਰਿਹਾ, ਬੜੀ ਸੋਹਣੀ ਕਿਸੇ ਨੇ ਲਿਖੀ ਆ ਵੀ ਜਦੋਂ ਅਸੀਂ ਫਤਿਹ ਬੁਲਾਉਂਦੇ, ਕਹਿੰਦੇ ਚਾਰ ਮਿਲੇ 64 ਖਿਲੇ, ਮਿਲੇ 20 ਕਰ ਜੋੜ, ਗੁਰ ਸਿੱਖ ਸੇ ਗੁਰ ਸਿੱਖ ਮਿਲੇ, ਖਿਲੇ ਹੈ 7 ਕਰੋੜ। ਚਾਰ ਮਿਲੇ, ਜਦੋਂ ਅਸੀਂ ਕਿਸੇ ਨੂੰ ਫਤਿਹ ਬੁਲਾਉਂਦੇ ਆ ਨਾ, ਦੋ ਅੱਖਾਂ ਉਹਦੀਆਂ ਤੇ ਦੋ ਅੱਖਾਂ ਅਗਲੇ ਦੀਆਂ, ਦੋ ਨੈਣ ਉਹਦੇ ਤੇ ਦੋ ਅਗਲੇ ਦੇ, ਚਾਰ ਮਿਲੇ 64 ਖਿਲੇ। ਫਤਿਹ ਬੁਲਾਉਣੀ ਆ ਤੇ ਗੁੱਸੇ ਨਾਲ ਨਹੀਂ, ਖੁਸ਼ ਹੋ ਕੇ ਬੁਲਾਉਣੀ ਆ। 32 ਦੰਦ ਆਪਣੇ ਖਿੜ ਜਾਣਗੇ, 32 ਉਹਦੇ, ਕਿੰਨੇ ਹੋ ਗਏ? 64, 64। ਚਾਰ ਮਿਲੇ 64 ਖਿਲੇ, ਮਿਲੇ 20 ਕਰ ਜੋੜ। ਆ 10 ਤੇ 10 ਉਂਗਲਾਂ, ਪੰਜ ਪੰਜ ਆਪਣੀਆਂ 10 ਹੋ ਗਈਆਂ, 10 ਉਹਦੀਆਂ ਹੋ ਗਈਆਂ, ਕਿੰਨੀਆਂ ਹੋ ਗਈਆਂ? 20। ਚਾਰ ਮਿਲੇ 64 ਖਿਲੇ, ਮਿਲੇ 20 ਕਰ ਜੋਰ, ਗੁਰ ਸਿੱਖ ਸੇ ਗੁਰ ਸਿੱਖ ਮਿਲੇ, ਖਿਲੇ ਹੈ 7 ਕਰੋੜ। 3.5 ਕਰੋੜ ਰੋਮ ਉਹਦੇ, 3.5 ਕਰੋੜ ਰੋਮ ਉਹਦੇ। ਤੇ ਦੋਨੇ ਜਦੋਂ ਫਤਿਹ ਬੁਲਾਉਣਗੇ, ਬੁਲਾਓ ਸਾਰੇ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਿੱਖ ਸਿੱਖ ਨੂੰ ਮਿਲਣ ਸਮੇਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਮਰਦ ਇਸਤਰੀ ਦੋਹਾਂ ਲਈ ਇਹੋ ਹੁਕਮ ਹੈ। ਆ ਗੁੱਡ ਮਾਰਨਿੰਗ, ਹੈਲੋ, ਹਾਏ, ਇਹ ਸਾਡੇ ਸ਼ਬਦ ਨਹੀਂ ਹਨ, ਇਹ ਸਾਡੇ ਸ਼ਬਦ ਨਹੀਂ ਹਨ। ਅੱਜ ਜਦੋਂ ਹੁਣ ਮੈਂ ਅੱਗੇ ਵੀ ਉਦਾਹਰਨ ਦਿੱਤੀ ਸੀ, ਕਿਸੇ ਦੇ ਘਰ ਮੌਤ ਹੋ ਜਾਏ, ਆ ਜਿਹੜੇ ਆਪਣੇ ਆਪ ਨੂੰ ਅੱਜ ਅੰਗਰੇਜ਼ ਸਮਝਦੇ ਨੇ ਸਿੱਖ, ਤੇ ਉਹਦੇ ਘਰ ਜਾ ਕੇ ਕੀ ਬੋਲੋਗੇ? ਗੁੱਡ ਮਾਰਨਿੰਗ, ਵੀ ਚੰਗੀ ਸਵੇਰ ਚੜ੍ਹੀ ਤੁਹਾਡੇ ਘਰ। ਤੇ ਕਿੰਨਾ ਸੋਹਣਾ ਸਤਿਗੁਰ ਨੇ ਸ਼ਬਦ ਦਿੱਤਾ ਕਿ ਆਖਣਾ ਵਾਹਿਗੁਰੂ ਜੀ ਕਾ ਖਾਲਸਾ। ਉਹ ਤੁਸੀਂ ਹੁਣੇ ਨਹੀਂ ਆਖਦੇ, ਬਾਅਦ ਚੋਂ ਕੀ ਆਖੋਗੇ? ਜਿੰਨੇ ਬੈਠੇ ਹੋ, ਸੰਗਤ ਥੋੜ੍ਹੀ ਨਹੀਂ ਹੈ, ਕਿੰਨੀ ਖੁਸ਼ੀ ਆ ਆਪਾਂ ਗੁਰਪੁਰਬ ਮਨਾ ਰਹੇ ਹਾਂ ਤੇ ਗੁਰੂ ਦਾ ਹੀ ਹੁਕਮ ਹੈ। ਵਾਹਿਗੁਰੂ ਨਿਤ ਬਚਨ ਉਚਾਰੇ, ਵਾਹਿਗੁਰੂ ਕੋ ਹਿਰਦੇ ਧਾਰੇ, ਆਗੇ ਆਵ ਸਿੰਘ ਜੋ ਪਾਵੇ, ਵਾਹਿਗੁਰੂ ਕੀ ਫਤਿਹ ਬੁਲਾਵੇ। ਬੇਨਤੀ ਹੈ ਸਾਰੇ ਜਵਾਬ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਸਿੱਖ ਨੂੰ ਮਿਲਣ ਸਮੇਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਮਰਦ ਇਸਤਰੀ ਦੋਹਾਂ ਲਈ ਇਹੋ ਹੁਕਮ ਹੈ। ਸਿੱਖ ਇਸਤਰੀਆਂ ਲਈ ਪਰਦਾ ਜਾਂ ਘੁੰਡ ਕਰਨਾ ਉਚਿਤ ਨਹੀਂ ਹੈ। ਆਪਾਂ ਪਿੱਛੇ ਵੀ ਪੜ੍ਹ ਕੇ ਆਏ ਹਾਂ, ਗੁਲਾਮੀ ਦੀ ਨਿਸ਼ਾਨੀ ਹੈ। ਇਸਤਰੀ ਨੂੰ ਪਰਦੇ ਵਿੱਚ ਰੱਖਿਆ ਜਾਂਦਾ ਸੀ। ਸਿੱਖ ਲਈ ਕਛਹਿਰੇ ਤੋਂ, ਦਸਤਾਰ ਤੋਂ ਛੁੱਟ ਪੋਸ਼ਾਕ ਸੰਬੰਧੀ ਬਾਕੀ ਕੋਈ ਪਾਬੰਦੀ ਨਹੀਂ ਹੈ। ਸਿੱਖ ਦੀ ਇਹ ਵਰਦੀ ਹੈ, ਸਾਡੇ ਸਿਰ ਤੇ ਦਸਤਾਰ ਸਜੀ ਹੋਵੇ, ਤੇੜ ਸਾਡੇ ਕਛਹਿਰਾ ਹੋਵੇ, ਇਹ ਸਾਡੀ ਵੱਖਰੀ। ਉਸ ਤੋਂ ਬਾਅਦ ਅਸੀਂ ਚਾਹੇ ਤੁਸੀਂ ਪੈਂਟ ਕਮੀਜ਼ ਪਾਓ, ਕੋਟ ਪੈਂਟ ਪਾਓ, ਹਾਂ ਜਿੱਦਾਂ ਜੇ ਅਸੀਂ ਸੇਵਾ ਦੇ ਵਿੱਚ ਹਾਂ ਤੇ ਉਹ ਚੀਜ਼ਾਂ ਉਸ ਡਰੈਸ ਨੂੰ ਪਾਉਣਾ ਜ਼ਰੂਰੀ ਹੈ। ਪੋਸ਼ਾਕ ਜਿਹੜੀ ਹੈ ਕਿ ਸਿਆਣੇ ਨੇ ਕਿਹਾ ਸੀ ਨਾ, ਖਾਓ ਮਨ ਭਾਉਂਦਾ, ਹੰਡਾਓ ਜੱਗ ਭਾਉਂਦਾ। ਕੱਪੜੇ ਉੱਦਾਂ ਦੇ ਪਾਓ ਜਿੱਦਾਂ ਦੇ ਸ਼ੋਭਾ ਲੱਗਦੇ ਆ। ਮੈਂ ਜ਼ਰੂਰ ਬੇਨਤੀ ਕਰ ਰਿਹਾ ਕਿ ਗੁਰਦੁਆਰਾ ਸਾਹਿਬ ਵਿੱਚ ਆਉਣ ਲੱਗਿਆਂ ਜ਼ਰੂਰ ਸੋਚੋ ਮੈਂ ਕਿੱਥੇ ਜਾ ਰਿਹਾ, ਮੈਨੂੰ ਕਿੱਦਾਂ ਦੇ ਕੱਪੜੇ ਪਾਉਣੇ ਚਾਹੀਦੇ ਆ। ਮੇਰੀਆਂ ਭੈਣਾਂ, ਮੇਰੀਆਂ ਬੱਚੀਆਂ, ਉਹ ਇਸ ਗੱਲ ਦਾ ਜ਼ਰੂਰ ਧਿਆਨ ਦੇਣ। ਇਸ ਚੀਜ਼ ਨੂੰ ਮਾਂ ਨੂੰ ਦੇਖਣਾ ਪਏਗੀ, ਬੱਚੀ ਜਾ ਰਹੀ ਗੁਰਦੁਆਰੇ ਤੇ ਉਹਦੇ ਕੱਪੜੇ ਕਿੱਦਾਂ ਦੇ ਪਾਏ ਆ। ਕਿ ਅਸੀਂ ਇਹ ਕੋਈ ਇੱਥੇ ਕੰਪੀਟੀਸ਼ਨ ਨਹੀਂ ਹੋ ਰਿਹਾ। ਬਹੁਤ ਅੱਛੀ ਗੱਲ ਹੈ, ਅੱਜ ਤੁਸੀਂ ਸਾਰਿਆਂ ਨੇ ਇੱਕੋ ਜਿਹੇ ਕੱਪੜੇ ਪਾਏ ਆ, ਮੈਚਿੰਗ। ਮੈਂ ਆਨੰਦ ਕਾਰਜ 'ਤੇ ਹਮੇਸ਼ਾ ਬੋਲਦਾ, ਅੱਜ ਕੱਲ੍ਹ ਨਵਾਂ ਕੰਮ ਹੋ ਗਿਆ ਨਾ ਵੀ ਆਹ ਮਹਿੰਦੀ ਦੀ ਰੋਟੀ 'ਤੇ ਕੱਪੜੇ ਪਾਉਣੇ ਆ, ਆਹ ਪਾਰਟੀ 'ਤੇ ਪਾਉਣੇ ਆ। ਵਿਚਾਰਾ ਕੋਈ ਗਰੀਬ ਮੇਰੇ ਵਰਗਾ ਜਾਵੇ ਰਿਸ਼ਤੇਦਾਰੀ 'ਚ, ਉਹਨੂੰ ਪਹਿਲਾਂ ਤਾਂ ਕੱਪੜੇ ਸਿਲਾਉਣੇ ਪੈਂਦੇ, ਰੰਗ ਉਸੇ ਕੱਪੜੇ ਉਸੇ ਤਰ੍ਹਾਂ ਦੇ, ਨਹੀਂ ਤਾਂ ਬੰਦਿਆਂ ਦੇ ਕੰਮ ਤਾਂ ਹੋ ਹੀ ਜਾਂਦੇ, ਕਿੰਨੇ ਵਿਆਹ ਨਿਕਲ ਜਾਂਦੇ ਇੱਕ ਕੱਪੜਿਆਂ ਦੇ ਵਿੱਚ। ਪਰ ਉਹ ਕੱਪੜੇ ਫਿਰ ਉਸ ਰੰਗ ਦੇ ਪਾਓ। ਮੈਂ ਆਨੰਦ ਕਾਰਜ 'ਤੇ ਹਮੇਸ਼ਾ ਬੋਲਦਾ ਵੀ ਆਹ ਤੁਸੀਂ ਆਹ ਤਾਂ ਮੈਚਿੰਗ ਕਰ ਲਿਆ, ਕੱਪੜੇ ਤਾਂ ਮੈਚਿੰਗ ਕਰ ਲਿਆ, ਪਰ ਵਿਚਾਰ ਵੀ ਮੈਚਿੰਗ ਕਰੋ। ਜੇ ਵਿਚਾਰ ਨਹੀਂ ਮਿਲਣਗੇ, ਪਰਿਵਾਰ ਤੁਹਾਡਾ ਕਿੱਥੇ ਟਿਕਣਾ ਹੈ?
ਜੇ ਅੱਜ ਅਸੀਂ ਕੱਪੜੇ ਪਾਏ ਆ ਨਾ ਮੈਚਿੰਗ, ਤੇ ਅਸੀਂ ਵਿਚਾਰ ਵੀ ਗੁਰੂ ਨਾਲ ਮੈਚਿੰਗ ਕਰੀਏ ਵੀ ਗੁਰੂ ਕਹਿੰਦਾ ਕੀ ਹੈ। ਇਹ ਗੁਰੂ ਦੀ ਵਿਚਾਰ ਹੈ, ਗੁਰਬਾਣੀ ਦੇ ਆਧਾਰ ਤੇ ਵਿਚਾਰ। ਮੈਂ ਕੋਈ ਵਿਰੋਧ ਨਹੀਂ ਕਰ ਰਿਹਾ, ਬਹੁਤ ਅੱਛਾ, ਸਾਰੇ ਅੱਛੇ ਲੱਗਦੇ, ਇੱਕੋ ਜਿਹੀ ਡਰੈਸ ਹੋਏਗੀ ਤੇ ਸਾਨੂੰ ਸੋਹਣੇ ਲੱਗਦੇ ਹਾਂ, ਕੋਈ ਭੇਦਭਾਵ ਨਹੀਂ ਹੁੰਦਾ ਵੀ ਇੱਕੋ ਜਿਹੇ ਕੱਪੜੇ ਪਾਏ, ਬਹੁਤ ਚੰਗੀ ਗੱਲ, ਮੁਬਾਰਕ ਆਪ ਜੀ ਨੂੰ। ਤੇ ਗੁਰੂ ਪਾਤਸ਼ਾਹ ਮਹਾਰਾਜ ਸਾਡੇ ਤੇ ਕਿਰਪਾ ਕਰਦੇ ਆ। ਸਿੱਖ ਲਈ ਕਛਹਿਰੇ ਤੇ ਦਸਤਾਰ ਤੋਂ ਛੁੱਟ, ਪੋਸ਼ਾਕ ਸੰਬੰਧੀ ਬਾਕੀ ਕੋਈ ਪਾਬੰਦੀ ਨਹੀਂ ਹੈ। ਸਿੱਖ ਇਸਤਰੀ ਦਸਤਾਰ ਸਜਾਏ ਜਾਂ ਨਾ ਸਜਾਏ ਦੋਵੇਂ ਠੀਕ ਹਨ। ਜਿਹੜੀਆਂ ਭੈਣਾਂ ਦਸਤਾਰ ਸਜਾਉਂਦੀਆਂ ਉਹਨਾਂ ਨੂੰ ਵਧਾਈ ਹੈ, ਮੁਬਾਰਕ ਹੈ, ਕਿਉਂਕਿ ਇਹ ਵੀ ਤਾਂ ਸਿੱਖੀ ਦਾ ਪ੍ਰਚਾਰ ਹੈ। ਜਦੋਂ ਆਪਾਂ ਦੂਸਰੇ ਇਲਾਕਿਆਂ ਦੇ ਵਿੱਚ ਰਹਿੰਦੇ ਹਾਂ, ਵਿਚਰਦੇ ਹਾਂ, ਦੂਜੇ ਲੋਕਾਂ ਵਿੱਚ ਕੋਈ ਸਾਨੂੰ ਸਵਾਲ ਕਰਦਾ ਹੈ, ਅਸੀਂ ਉਹਨੂੰ ਜਵਾਬ ਦਿੰਦੇ ਹਾਂ ਵੀ ਸਾਡੇ ਇਹ ਸਤਿਗੁਰ ਨੇ ਸਾਡੇ ਤੇ ਕਿਰਪਾ ਕੀਤੀ ਹੈ। ਇਹੀ ਮੈਂ ਆਪਣੇ ਵੀਰਾਂ ਨੂੰ ਗੱਲ ਕਹਿਣਾ ਚਾਹੁੰਦਾ। ਮੈਂ ਤਾਂ ਲੱਗਦਾ ਨਹੀਂ ਕਿ ਛੋਟੇ ਬੱਚੇ ਤਾਂ ਬੰਨ੍ਹਣ ਲੱਗ ਗਏ ਪੱਗਾਂ ਸਾਰੇ, ਸਿਰਫ ਇੱਕ ਖੰਡ ਵਿੱਚ ਹੁਣ ਨਾਮ ਨਹੀਂ ਲੈਣਾ ਸੀ, ਸ਼ਾਇਦ ਇੱਥੇ ਬੈਠੇ ਵੀ ਨਹੀਂ ਆ, ਤੇ ਉਹ ਇੱਕ ਦੋ ਬੰਦੇ ਆ ਜਿਹੜੇ ਮੰਨਦੇ ਨਹੀਂ ਹਨ, ਪਟਕਾ ਹੀ ਬੰਨ੍ਹਦੇ ਹਨ, ਜਿਹਨੂੰ ਮੈਂ ਲੰਗੋਟ ਕਹਿੰਦਾ ਹੁੰਦਾ। ਤੇ ਉਹ ਪਟਕਾ ਜਿਹੜਾ ਬੰਨ੍ਹਦੇ ਆ, ਇਹ ਸਤਿਗੁਰ ਨੇ ਸਾਡੇ ਤੇ ਬਹੁਤ ਵੱਡੀ ਕਿਰਪਾ ਕੀਤੀ, ਇਹ ਤਾਜ ਹੈ, ਇਹ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਸਾਹਿਬਾ ਅਸੀਂ ਨਿਗੂਣੇ, ਅਸੀਂ ਨਿਮਾਣੇ, ਅਸੀਂ ਨਿਗੂਣੇ, ਸਾਡੇ ਤੇ ਉਪਕਾਰ ਕਮਾ ਕੇ ਸਾਨੂੰ ਆਪਣਾ ਰੂਪ ਦੇ ਗਿਆ, ਸਾਡੇ ਸਿਰ ਦਸਤਾਰ ਸਜਾ ਕੇ। ਇਹ ਸਤਿਗੁਰ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਸਾਧ ਸੰਗਤ ਜੀ, ਆਪ ਬਹੁਤ ਹੀ ਭਾਗਾਂ ਵਾਲੇ ਹੋ। ਪਿਛਲੇ ਦਿਨਾਂ ਤੋਂ ਪ੍ਰਭਾਤ ਫੇਰੀ ਦੇ ਰੂਪ ਦੇ ਵਿੱਚ, ਹੁਣੇ ਭਾਈ ਸਾਹਿਬ ਨੇ ਆਖਿਆ ਆਖਰੀ ਪ੍ਰਭਾਤ ਫੇਰੀ, ਪ੍ਰਭਾਤ ਫੇਰੀ ਆਖਰੀ ਨਹੀਂ ਹੈ, ਇਹ ਤਾਂ ਜਦੋਂ ਸੰਸਾਰ ਰਹੇਗਾ ਪ੍ਰਭਾਤ ਫੇਰੀਆਂ, ਇਹ ਹਾਂ ਇਸ ਗੁਰਪੁਰਬ ਦੀ ਇਹ ਆਖਰੀ ਪ੍ਰਭਾਤ, ਇਸ ਗੁਰਪੁਰਬ ਦੀ ਇਹ ਆਖਰੀ ਪ੍ਰਭਾਤ ਫੇਰੀ, ਪ੍ਰਭਾਤ ਫੇਰੀਆਂ ਤਾਂ ਨਿਕਲਦੀਆਂ ਰਹਿਣਗੀਆਂ, ਨਗਰ ਕੀਰਤਨ ਨਿਕਲਦੇ ਰਹਿਣੇ ਆ, ਇਹ ਦੀਵਾਨ ਸੱਜਦੇ ਰਹਿਣੇ ਆ, ਸੰਗਤਾਂ ਕਾਇਮ ਰਹਿਣਗੀਆਂ, ਗੁਰੂ ਗ੍ਰੰਥ ਸਾਹਿਬ ਜੀ ਕਾਇਮ ਆ। ਪਰ ਜੇ ਅਸੀਂ ਭਾਵਨਾ ਰੱਖੀਏ, ਬਹੁਤ ਭਾਵਨਾ, ਤੁਹਾਡੀ ਭਾਵਨਾ ਨੂੰ ਮੈਂ ਨਮਸਕਾਰ ਕਰਦਾ, ਗੁਰੂ ਮਹਾਰਾਜ ਕਿਰਪਾ ਕਰਨ। ਅਰਦਾਸ ਹੈ ਸਾਧ ਸੰਗਤ ਜੀ, ਜਿੱਦਾਂ ਤੁਸੀਂ ਵੱਧ ਚੜ੍ਹ ਕੇ ਗੁਰੂ ਪਾਤਸ਼ਾਹ ਦਾ ਗੁਰਪੁਰਬ ਮਨਾ ਰਹੇ ਹੋ, ਪ੍ਰਬੰਧਕ ਸੇਵਾਦਾਰਾਂ ਨੂੰ ਤੇ ਆਪ ਜੀ ਨੂੰ ਸਤਿਗੁਰੂ ਜੀ ਮਹਾਰਾਜ ਹੋਰ ਹਿੰਮਤ ਬਖਸ਼ਿਸ਼ ਕਰਨ, ਹੋਰ ਤੁਹਾਡੇ ਨੇਮ ਦੇ ਵਿੱਚ ਵਾਧੇ ਬਖਸ਼ਿਸ਼ ਕਰਨ। ਅਸੀਂ ਵੱਧ ਤੋਂ ਵੱਧ ਗੁਰੂ ਘਰ ਦੀ ਰੌਣਕ ਵਧਾਈਏ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਜਿਹੜਾ ਗੁਰੂ ਘਰ ਦੀ ਰੌਣਕ ਵਧਾਉਂਦਾ ਨਾ, ਵਾਹਿਗੁਰੂ ਉਹਦੇ ਘਰ ਦੀ ਰੌਣਕ ਆਪਣੇ ਆਪ ਵਧਾ ਦਿੰਦਾ। ਜਿਹੜਾ ਗੁਰਦੁਆਰੇ ਕੀ ਕਲੇਸ਼ ਕਰੇਗਾ ਨਾ, ਉਹਦੇ ਘਰ ਵਿੱਚੋਂ ਕਲੇਸ਼ ਕਦੇ ਕਦੇ ਖਤਮ ਨਹੀਂ ਹੋਏਗਾ। ਲਿਖ ਲਿਓ, ਕਾਗਜ਼ ਤੇ ਲਿਖ ਲਓ। ਜਿਹੜਾ ਗੁਰਦੁਆਰੇ ਆ ਕੇ ਕਲੇਸ਼ ਕਰਦਾ ਨਾ ਕਿਸੇ ਨਾ ਕਿਸੇ ਗੱਲ ਤੇ, ਉਹਦੇ ਘਰੋਂ ਕਦੇ ਕਲੇਸ਼ ਨਹੀਂ ਨਿਕਲੇਗਾ। ਜਿਹੜਾ ਗੁਰੂ ਘਰ ਆ ਕੇ ਰੌਣਕ ਵਧਾਏਗਾ, ਗੁਰੂ ਘਰ ਦੀ ਰੌਣਕ ਵਧਾਏਗਾ, ਉਹਦੇ ਘਰ ਵਿੱਚ ਰੌਣਕਾਂ ਹੀ ਰੌਣਕਾਂ ਹਨ। ਉਹਦੇ ਘਰ ਦੇ ਵਿੱਚ ਗੁਰੂ ਮਹਾਰਾਜ ਦੀਆਂ ਰਹਿਮਤਾਂ ਹੀ ਰਹਿਮਤਾਂ, ਬਖਸ਼ਿਸ਼ਾਂ ਹੀ ਬਖਸ਼ਿਸ਼ਾਂ ਹਨ। ਇਹ ਸਤਿਗੁਰੂ ਜੀ ਦੀ ਕਿਰਪਾ ਨਾਲ ਆਪਾਂ ਇੱਥੇ ਤੱਕ ਵਿਚਾਰ ਕੀਤੀ ਹੈ। ਮੈਂ ਆਪ ਜੀ ਤੋਂ ਮਾਫੀ ਮੰਗਦਾ ਕਿਉਂਕਿ 5 ਤਰੀਕ ਤੋਂ ਗੁਰਮਤਿ ਸਮਾਗਮ ਹੋਏਗਾ, ਉਹਦੇ ਵਿੱਚ ਮੈਂ ਕੋਸ਼ਿਸ਼ ਕਰ ਰਿਹਾ ਕਿ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਸੰਖੇਪ ਦੇ ਵਿੱਚ ਪੂਰਾ ਇਤਿਹਾਸ ਚਾਰੇ ਦੀਵਾਨਾਂ ਦੇ ਵਿੱਚ 5 ਤਰੀਕ ਸਵੇਰੇ ਸ਼ਾਮ, 6 ਤਰੀਕ ਸਵੇਰੇ ਸ਼ਾਮ ਕੋਸ਼ਿਸ਼ ਕਰਾਂਗਾ, ਕਿਉਂਕਿ ਗੁਰੂ ਸਾਹਿਬ ਦੀ ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ, ਪਰ ਕੋਸ਼ਿਸ਼ ਕਰਾਂਗਾ ਕਿ ਸੰਖੇਪ ਦੇ ਵਿੱਚ ਆਪਾਂ ਪੂਰੇ ਇਤਿਹਾਸ ਨੂੰ ਜਾਣ ਸਕੀਏ। ਉਹ ਚਾਰ ਉਸ ਤੋਂ ਬਾਅਦ ਮੈਂ ਜੋ ਵੀਡੀਓ ਆਪ ਜੀ ਨੂੰ ਸਾਰਿਆਂ ਨੂੰ ਪਾਵਾਂਗਾ, ਜਿੰਨੀ ਰਹਿਤ ਮਰਯਾਦਾ ਬਾਕੀ ਰਹਿ ਗਈ ਹੈ, ਉਹ ਜ਼ਰੂਰ ਆਪ ਜੀ ਸਰਵਣ ਕਰਿਓ ਤੇ ਆਪਾਂ ਕੋਸ਼ਿਸ਼ ਕਰੀਏ ਸਾਰੇ, ਮੈਂ ਅਤੇ ਤੁਸੀਂ, ਅਸੀਂ ਇਸ ਮਰਯਾਦਾ ਤੇ ਚੱਲ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।